ਜਿਵੇਂ ਇੱਕ ਮਾਂ ਆਪਣੇ ਪੁੱਤ ਨੂੰ ਵਿਆਹ ਕੇ ਲਿਆਉਂਦੀ ਹੈ ਤੇ ਪਾਣੀ ਵਾਰ ਕੇ ਤੇ ਲੱਡੂ ਛਕਦੀ ਹੈ, ਖੁਸ਼ੀ ਹੁੰਦੀ ਹੈ, ਇਦਾਂ ਹੀ ਅੱਜ ਮੈਨੂੰ ਖੁਸ਼ੀ ਹੋਈ। ਤੇ ਤੁਸੀਂ ਕਦੇ ਬਾਬਾ ਬੰਦਾ ਸਿੰਘ ਬਹਾਦਰ ਨੂੰ ਸਵਾਲ ਕਰੋ, ਬਾਬਾ ਜੀ, ਅੱਜ ਤੁਹਾਡੇ ਸਾਹਮਣੇ ਤੁਹਾਡੇ ਬੱਚੇ ਦੇ ਟੋਟੇ ਕਰ ਦਿੱਤੇ, ਉਹਦਾ ਖੂਨ ਧਰਤੀ ਤੇ ਡੁੱਲ੍ਹਿਆ ਹੈ, ਤੁਹਾਨੂੰ ਕਿੱਦਾਂ ਮਹਿਸੂਸ ਲੱਗਿਆ ਹੈ? ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿੰਦੇ, ਜਿਸ ਮਰਨੇ ਤੇ ਜੱਗ ਡਰੇ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਏ ਪੂਰਨ ਪਰਮਾਨੰਦ। ਤੇ ਉੱਥੇ ਦੂਜਾ ਸਵਾਲ ਕਰੋ ਕਿ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੁਹਾਡੇ ਉਹ ਜਿਹੜੇ ਜਾਨਵਰ ਰੱਖੇ ਸੀ, ਉਹ ਝਟਕਾਏ ਸੀ ਤੇ ਉਹਨਾਂ ਦਾ ਖੂਨ ਧਰਤੀ ਤੇ ਡਿੱਗਿਆ ਸੀ ਤੇ ਤੁਹਾਡਾ ਅੰਦਰ ਬਹਿਬਲ ਹੋ ਗਿਆ ਸੀ, ਜਾਂ ਜਦੋਂ ਤੁਸੀਂ ਸ਼ਿਕਾਰ ਕਰਦੇ ਹੁੰਦੇ ਸੀ, ਤੁਸੀਂ ਇੱਕ ਹਰਨੀ ਦੇ ਤੀਰ ਮਾਰਿਆ ਸੀ, ਉਹਦੇ ਬੱਚਿਆਂ ਦੀ ਮੌਤ ਹੋ ਗਈ ਸੀ, ਉਹਦੀ ਮੌਤ ਹੋ ਗਈ ਸੀ ਤੇ ਤੁਸੀਂ ਇਸ ਧਰਤੀ ਤੋਂ ਓਪਰੇ ਹੋ ਗਏ ਸੀ ਤੇ ਤੁਹਾਡਾ ਜੀਵਨ ਬਦਲ ਗਿਆ, ਸਾਧੂ ਬਣ ਗਏ ਸੀ। ਤੇ ਬਾਬਾ ਬੰਦਾ ਸਿੰਘ ਬਹਾਦਰ ਕਹਿਣ ਲੱਗੇ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਦਾ ਥਾਪੜਾ ਮਿਲ ਗਿਆ, ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਗੁਰਬਾਣੀ ਦੇ ਲੜ ਲਾ ਕੇ ਮੇਰਾ ਜੀਵਨ ਬਦਲ ਦਿੱਤਾ ਹੈ। ਬਸ ਜੇ ਬਾਬਾ ਬੰਦਾ ਸਿੰਘ ਬਹਾਦਰ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਤੇ ਗੁਰੂ ਦੇ ਉਪਦੇਸ਼ ਨੂੰ ਕਮਾ ਕੇ ਜੀਵਨ ਬਦਲ ਸਕਦਾ ਹੈ, ਤੇ ਗੁਰਮੁਖ ਪਿਆਰੇ, ਫਿਰ ਅਸੀਂ ਕਿਉਂ ਨਹੀਂ ਬਦਲ ਸਕਦੇ? ਅਸੀਂ ਉਪਦੇਸ਼ ਲੈਣਾ ਹੈ। ਜੇ ਕੋਈ ਹਿੰਦੂ ਵੀਰ ਆਇਆ ਹੈ, ਉਹਨੇ ਆ ਕੇ ਮੱਥਾ ਟੇਕਿਆ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਉਹਨੂੰ ਵੀ ਸਾਂਝੀਵਾਲਤਾ ਦਾ ਉਪਦੇਸ਼ ਦਿੱਤਾ ਹੈ। ਤੇ ਜੇ ਨਹੀਂ ਮੰਨੂਗਾ ਤੇ ਉਹਦੀ ਮਰਜ਼ੀ। ਤੇ ਜੇ ਕੋਈ ਹੁਣ ਮੇਰੇ ਵਰਗਾ ਲੋਕਾਂ ਨੂੰ ਤੇ ਕਥਾ ਕਰਕੇ ਸੁਣਾਉਂਦਾ ਹੈ, ਪਰ ਆਪ ਨਹੀਂ ਕਰਦਾ, ਤੇ ਗੁਰਮੁਖ ਪਿਆਰਿਓ, ਗੁਰੂ ਦੇ ਸ਼ਬਦ ਦੀ ਵਿਚਾਰ ਕਰਦਾ ਹੈ ਤੇ ਮੇਰੇ ਗੁਰੂ ਦੇ ਸ਼ਬਦ ਨੂੰ ਸੁਣ ਕੇ ਕਿੰਨਿਆਂ ਦਾ ਜੀਵਨ ਬਦਲਦਾ ਹੈ, ਚੰਗੀ ਗੱਲ ਹੈ। ਤੇ ਜੇ ਮੈਂ ਆਪਣਾ ਨਾ ਬਦਲਿਆ ਤੇ ਮਹਾਰਾਜ ਕਹੇਗਾ ਫਿਰ ਲੋਕਾਂ ਨੂੰ ਸੁਣਾਉਣ ਜੋਗਾ ਹੀ ਰਹਿ ਗਿਆ, ਆਪਦਾ ਤਾਂ ਨਹੀਂ ਨਾ ਬਦਲਿਆ। ਗੁਰਮੁਖ ਪਿਆਰੇ, ਗੁਰਬਾਣੀ ਸਾਡਾ ਜੀਵਨ ਬਦਲਦੀ ਹੈ, ਜਾਂਚ ਜੀਵਨ ਜਾਂਚ ਬਦਲ ਕੇ ਸਾਨੂੰ ਜੀਵਨ ਸਿਖਾਉਂਦੀ ਹੈ। ਤੇ ਮੈਂ ਬੇਨਤੀ ਕਰਾਂ, ਜੇ ਕੋਈ ਹਿੰਦੂ ਵੀਰ ਆਉਂਦਾ ਹੈ ਤੇ ਉਹਨੂੰ ਵੀ ਸਤਿਗੁਰੂ ਦੀ ਬਾਣੀ ਸਮਝਾਉਂਦੀ, ਮੁਸਲਮਾਨ ਨੂੰ, ਉਹਨੂੰ ਵੀ ਇੱਕੋ ਹੀ ਸ਼ਬਦ ਕਹਿੰਦੀ ਹੈ, ਅਵਲਿ ਅੱਲਾ ਨੂਰ ਉਪਾਏ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ ਕੌਣ ਭਲੇ ਕੋ ਮੰਦੇ। ਮਹਾਰਾਜ ਤੇ ਸਾਰਿਆਂ ਨੂੰ ਇੱਕੋ ਜਿਹਾ ਉਪਦੇਸ਼ ਦਿੰਦੇ ਹੈ। ਤੇ ਅੱਜ ਆਪਾਂ ਇੱਥੇ ਆ ਕੇ ਬੈਠੇ ਹਾਂ, ਗੁਰੂ ਦੇ ਸ਼ਬਦ ਨੂੰ ਸੁਣਿਆ, ਗੁਰੂ ਦੀ ਬਾਣੀ ਨੂੰ ਸੁਣਿਆ, ਗੁਰੂ ਦੇ ਉਪਦੇਸ਼ ਗੁਰਮੁਖਾਂ ਨੇ ਸੁਣੇ ਹੈ। ਤੇ ਜਿਹੜਾ ਚਲਾ ਗਿਆ ਗੁਰਮੁਖ ਪਿਆਰਿਓ ਤਾਂ ਚਲਾ ਗਿਆ, ਪਰ ਉਹਦੀ ਯਾਦ ਵਿੱਚ ਇੱਥੇ ਬੈਠ ਕੇ ਗੁਰੂ ਨਾਨਕ ਦੇ ਘਰੋਂ ਗੁਰੂ ਨਾਨਕ ਦਾ ਬਚਨ ਸੁਣਿਆ। ਤੇ ਬਾਬਾ ਜੀ ਕਹਿੰਦੇ, ਕਿਣਕਾ ਇੱਕ ਜਿਸ ਜੀਅ ਵਸਾਵੈ, ਤਾ ਕੀ ਮਹਿਮਾ ਗਣੀ ਨਾ ਆਵੈ। ਗੁਰਮੁਖ ਪਿਆਰਿਓ, ਜੇ ਕਿਸੇ ਦੇ ਹਿਰਦੇ ਵਿੱਚ ਕਿਣਕਾ ਵਸ ਗਿਆ, ਜਿਵੇਂ ਮੈਂ ਪਹਿਲਾਂ ਬੇਨਤੀ ਕੀਤੀ, ਬਹੁਤ ਸਾਰੇ ਵੀਰ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਕਦੇ ਜਪਜੀ ਚੱਖ ਕੇ ਨਹੀਂ ਵੇਖਿਆ। ਚੱਖਣ ਦਾ ਮਤਲਬ ਹੈ ਆਪਣੀ ਰਸਨਾ ਤੋਂ ਪੜ੍ਹ ਕੇ ਨਹੀਂ ਦੇਖਿਆ। ਜਿਵੇਂ ਜਿਵੇਂ ਅਸੀਂ ਜਪਜੀ ਪੜ੍ਹਾਂਗੇ, ਬਾਣੀ ਪੜ੍ਹਾਂਗੇ, ਮੈਂ ਆਰੰਭਤਾ ਵਿੱਚ ਬੇਨਤੀ ਕੀਤੀ ਸੀ, ਭੈਣਾਂ, ਬੀਬੀਆਂ, ਗੁਰਮੁਖ ਪਿਆਰੇ, ਕਿੰਨੇ ਆਪਾਂ ਰੁਮਾਲੇ ਲੈ ਕੇ ਆਉਣੇ ਆ, ਮਹਾਰਾਜ ਨੂੰ ਰੁਮਾਲੇ ਚੜ੍ਹਾਉਣੇ ਆ। ਪਰ ਮੈਂ ਇੱਕ ਬੇਨਤੀ ਕਰਾਂ, ਤੁਸੀਂ ਰੁਮਾਲਾ ਚੜ੍ਹਾਉਣ ਤੋਂ ਪਹਿਲਾਂ ਗੁਰਮੁਖ ਪਿਆਰਿਓ, ਸਤਿਗੁਰੂ ਦੇ ਚਰਨਾਂ 'ਚ ਅਰਦਾਸ ਕਰਿਆ ਕਰੋ, ਮਹਾਰਾਜ ਅਸੀਂ ਤੁਹਾਡੀ ਬਾਣੀ ਦਾ ਰੁਮਾਲਾ ਚੜਾਉਣਾ। ਰੋਜ਼ ਮੈਂ ਜਪਜੀ ਸਾਹਿਬ ਦਾ ਇੱਕ ਪਾਠ, ਸੁਖਮਨੀ ਸਾਹਿਬ ਜੀ ਦਾ ਆਸਾ ਕੀ ਵਾਰ, ਕਿੰਨੀ ਬਾਣੀ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ, ਉਸ ਬਾਣੀ ਨੂੰ ਪੜ੍ਹਾਂ ਤੇ ਮੈਂ ਆਪਣਾ ਜੀਵਨ।